ਕਾਲ ਪੰਜਾਬ ਮਹਾਰਾਜ ਗਿਲ ਪੰਜਾਬ ਰਾਜ ਮੈਲਾ ਕਮਿਸ਼ਨ ਤੋਂ ਚੇਅਰਪਰਸਨ ਤੁਹਾਡੇ ਰੂਬਰੂ ਹੋਈਆਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਮਾਤਾएं ਪੈਣਾ ਤੇ ਬੱਚਿਆਂ ਨੂੰ ਪਿਆਰ ਭਰੀ ਸਤਸ੍ਰੀ ਅਕਾਲ ਅੱਜ ਮੈਂ ਤੁਹਾਡੇ ਨਾਲ ਇੱਕ ਆਪਣੇ ਦਿਲ ਦੀ ਗਹਿਰਾਈਆਂ ਤੋਂ ਕੁਝ ਗੱਲਾਂ ਕਰਨਾ ਚਾਹੁੰਦੀ ਸੀ ਤੇ ਦੱਸਾਂ ਜਾਂਦੀ ਸੀ ਕਿ ਕਮਿਸ਼ਨ ਦੇ ਅੰਦਰ ਸਾਡੇ ਕਿਸ ਤਰ੍ਹਾਂ ਦੇ ਕੇਸ ਆਉਂਦੇ ਨੇ ਕਿਸ ਤਰ੍ਹਾਂ ਅਸੀਂ ਉਹਨਾਂ ਦਾ ਨਿਪਟਾਰਾ ਕਰਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਮਾਤਾਵਾਂ ਪੈਣਾ ਜੇ ਨੂੰ ਨਹੀਂ ਵੀ ਪਤਾ ਕਿ ਇੱਥੇ ਕਿਦਾਂ ਅਪਰੋਚ ਕਰਨਾ ਉਹਦੇ ਬਾਰੇ ਤੁਹਾਨੂੰ ਮੈਂ ਦੱਸ ਸਕ ਲੈਂ। ਸਾਡੇ ਕਮਿਸ਼ਨ ਦੇ ਅੰਦਰ ਤੇ ਕਾਫੀ سارے ਕੇਸ ਆਉਂਦੇ ਨੇ ਚਾਹੇ ਡਿਵਰਸਟੀਗ ਵਾਲੇ ਦਾ ਵੀ ਆਂਦਾ ਆ। ਅ ਰਿਲੇਟਡ ਮਾਤਾਵਾਂ ਤੇ ਬਜ਼ੁਰਗ ਪੈਰਾਂ ਦਾ ਵੀ ਆਂਦਾ ਆ। ਤੇ ਛੋਟੀਆਂ ਬੱਚੀਆਂ ਦੇ ਵੀ ਆਉਂਦੀਆਂ ਚਾਹੇ ਪੜ੍ਹਦੀਆਂ ਨੇ ਚਾਹੇ ਕੰਮ ਕਰਦੀਆਂ ਨੇ ਇੱਥੇ ਹਰ ਤਰ੍ਹਾਂ ਦੇ ਕੇਸ ਮੇਰੇ ਕੋਲ ਆਉਂਦੇ ਨੇ। ਪਰ ਅੱਜ ਜਿਹੜਾ ਅਸੀਂ ਟੌਪਿਕ ਚੂਜ਼ ਕੀਤਾ ਹੈ ਗੱਲ ਕਰਨ ਦੇ ਲਈ ਤੁਹਾਡੇ ਸਾਹਮਣੇ ਉਹ ਹੈਗਾ ਸਾਡੇ ਬਜ਼ੁਰਗ ਜਿਹੜੇ ਹੈਗੇ ਨੇ ਮਾਤਾਵਾਂ ਜਾਂ ਸਾਡੇ ਪੇਰੈਂਟਸ ਜਿਹੜੇ ਹੈਗੇ ਜੀ ਉਹਨਾਂ ਦੇ ਨਾਲ ਸਮਾਜ ਦੇ ਅੰਦਰ ਕਿਸ ਤਰੀਕੇ ਦੇ ਨਾਲ ਉਹ ਦੇਖੀਆਂ ਹੋ ਰੀਆਂ ਨੇ ਜਿਹੜੇ ਬੱਚੇ ਨੇ ਉਹਨਾਂ ਦੀ ਦੇਖਭਾਲ ਨਹੀਂ ਕਰ ਰਹੇ ਤੇ ਜਿਹੜੇ ਉਹ ਪੇਰੈਂਟਸ ਨੇ ਉਹ ਕਦੇ ਗਲੀਆਂ ਚ ਢੂਲ ਗਏ ਕਦੇ ਆਸ਼ਰਮ ਚ ਜਾਂਦੇ ਨੇ ਕਦੇ ਗੁਰਦੁਆਰਿਆਂ ਚ ਬੈਠਦੇ ਨੇ ਮੈਨੂੰ ਦੱਸਣਾ ਚਾਹੀਏ ਕਿ ਦੇਖੋ ਜਿਹੜੇ ਮਾਪੇ ਤੁਹਾਨੂੰ ਬਚਪਨ ਦੇ ਵਿੱਚ ਕਿੰਨੇ ਲਾਡ ਪਿਆਰ ਦੇ ਨਾਲ ਪਾਲਦੇ ਨੇ ਆਪਣਾ ਪੇਟ ਕੱਟ ਕੇ ਉਹ ਤੁਹਾਡੇ ਦੇ ਲਈ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਨੇ ਉਹਨਾਂ ਦੇ ਲਈ ਤੁਸੀਂ ਅੱਜ ਜਿਹੜੇ ਨੇ ਉਹ ਆਪਣੇ ਲਈ ਟਾਈਮ ਨਹੀਂ ਕੱਢਦੇ ਜਦੋਂ ਉਹਨਾਂ ਦੀ ਪ੍ਰਾਪਰਟੀ ਤੁਹਾਨੂੰ ਮਿਲ ਜਾਂਦੀ ਹੈ ਪੈਸੇ ਮਿਲ ਜਾਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਹੋ ਦੇਖੋ ਜਦੋਂ ਤੁਸੀਂ ਬਾਲਕ ਸੀਗੇ ਤੁਹਾਨੂੰ ਦੁਜੀ ਇੰਨਾ ਉਸਵਰਤ ਨਹੀਂ ਸੀ ਕਿ ਆਪਣਾ ਖਾਣਾ ਖਾ ਸਕੋ ਨਾਲਸਰ ਤੋਂ ਆਪਣਾ ਕੰਮ ਕਰ ਸਕੋ ਇਹੀ ਉਹ ਮਾਂ ਬਾਪ ਨੇ ਜਿਨ੍ਹਾਂ ਨੇ ਬਚਪਨ ਜ ਤੁਹਾਨੂੰ ਸਾਰਾ ਦਿੱਤਾ ਪਾਲਿਆ ਪੜਾਇਆ ਲਿਖਾਇਆ ਤੁਰਨਾ ਸਿਖਾਇਆ ਬੋਲਣਾ ਸਿਖਾਇਆ لیکن ਅੱਜ ਜਿਹੜੇ ਬਜ਼ੁਰਗ ਮਾਂ ਬਾਪ ਇਸ ਹਾਲਾਤਾਂ 'ਚ ਆ ਜਾਂਦੇ ਨੇ ਕਦੇ ਬਿਮਾਰੀ ਕਰਕੇ ਜਾਂ ਫਾਈਨੈਂਸਸ ਦੀ ਕਮੀ ਕਰਕੇ ਤੇ ਤੁਸੀਂ ਉਹੀ ਹਾਲਤ ਦੇ ਜਿਹੜੇ ਮਾਂ ਬਾਪ ਨੇ ਉਹਨਾਂ ਨੂੰ ਘਰੋਂ ਕੱਢ ਦਿੰਦੇ ਹੋ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣੀ ਆ ਕਿ ਬਜ਼ੁਰਗ ਮਾਂ ਬਾਪ ਦੇ ਕੋਲ ਵੀ ਬਹੁਤ ਸਾਡੇ ਕਾਨੂੰਨੀ ਜਾਰੇ ਦੇ ਅੰਦਰ ਬਹੁਤ ਜਿਹੜੇ ਅਧਿਕਾਰ ਨੇ ਜਿਹੜੇ ਕਿ ਸ਼ਾਇਦ ਕਦੇ ਉਹਨਾਂ ਨੂੰ ਨਹੀਂ ਵੀ ਪਤਾ ਹੁੰਦਾ ਕਿ ਉਹਨਾਂ ਦਾ ਇਸਤੇਮਾਲ ਵੀ ਨਹੀਂ ਕਰ ਸਕਦੇ ਉਹਨਾਂ। ਔਰ ਮੈਂ ਵੋਨ ਵੀ ਕਰਨਾ ਚਾਹਦੀ ਆ ਬੱਚਿਆਂ ਨੂੰ ਜੋ ਕਿ ਇਸ ਤਰੀਕੇ ਦੀ ਹਰਕਤ ਕਰਦੇ ਨੇ। ਤੁਸੀਂ ਸੋਚਦੇ ਹੋ ਕਿ ਤੁਸੀਂ ਆਪਣੇ ਮਾਪੇ ਬਦੂ ਘਰੋਂ ਕੱਢ ਦਿੱਤਾ ਤੇ ਉਹ ਵਿਚਾਰੇ ਰੁੱਲਦੇ ਤੁਰਦੇ ਫਿਰਦੇ ਰਹਿਣਗੇ ਉਹਨਾਂ ਨੂੰ ਕੁਝ ਪਤਾ ਨਹੀਂ ਹੈ ਲੇਕਿਨ ਮੇਰੇ ਕੋਲ ਬਹੁਤ ਐਸੇ ਕੇਸਸ ਆਉਂਦੇ ਨੇ ਜਿਨ੍ਹਾਂ ਨੂੰ ਕੀ ਸਹਾਇਤਾ ਦੀ ਲੋੜ ਹੁੰਦੀ ਹੈ ਜਿਹੜੇ ਬਜ਼ੁਰਗ ਮਾਪੇ ਨੇ ਉਹਨਾਂ ਦੇ ਲਈ ਸਾਡੇ ਜਿਹੜੇ ਹੈਗਾ ਆ ਪ੍ਰੋਵੀਜ਼ਨ ਬਣਿਆ ਲੀਗਲ ਪ੍ਰੋਵੀਜ਼ਨ ਬਣਿਆ ਹੋਇਆ ਹੈ ਕਿ ਸੈਕਸ਼ਨ 19 ਆਫ ਦਾ ਹਿੰਦੂ ਅਡਾਪਸ਼ਨ ਮੈਂਟਨੈਂਸ ਐਕਟ ਆਫ 1956 ਜਿਸ ਦੇ ਅੰਦਰ ਕੀ ਚਾਹੇ ਵਿਡੋਸ ਹੋ ਜਾਣ ਯਾ ਉਹ ਬਜ਼ੁਰਗ ਬਹੁਤ ਹੋ ਗਏ ਨੇ ਆਪਣਾ ਆਪਣਾ ਖਿਆਲ ਨਹੀਂ ਰੱਖ ਸਕਦੇ ਉਹਦੇ ਅੰਡਰ ਜਿਹੜੀ ਆ ਇਹ ਕ੍ਰਿਮੀਨਲ ਪ੍ਰੋਸੀਜਰ ਜਿਹੜਾ ਆ ਉਹ ਆਪਣੇ ਬੱਚਿਆਂ ਦੇ ਕੋਲੋਂ ਅਨ ਕੰਡੀਸ਼ਨਲੀ ਮੇਨਟੇਨੈਂਸ ਲੈ ਸਕਦੇ ਨੇ ਮੇਨਟੇਨੈਂਸ ਜਿਹੜਾ ਐਕਟ ਹੈਗਾ ਫਿਰ ਸੀਨੀਅਰ ਸਿਟੀਜ਼ਨ ਦਾ ਐਕਟ ਪੇਰੈਂਟਸ ਐਂਡ ਸੀਨੀਅਰ ਸਿਟੀਜ਼ਨ ਐਕਟ 2007 ਇਹਦੇ ਅੰਡਰ ਵੀ ਉਹ ਲੀਗਲ ਹੈ ਚਾਹੇ ਉਹਨਾਂ ਦੀ ਪ੍ਰਾਪਰਟੀ ਦੇ ਕੋਈ ਵੀ ਹੋਵੇ ਚਾਹੇ ਬੱਚੇ ਨੇ ਚਾਹੇ ਗ੍ਰੈਂਡ ਬੱਚੇ ਨੇ ਕੋਈ ਵੀ ਹੋਵੇਗਾ ਉਹਨਾਂ ਦੇ ਕੋਲੋਂ ਇਹ ਲੀਗਲੀ ਵੀ ਲੈ ਸਕਦੇ ਨੇ ਸਾਬੇਸ ਵਾੜ ਦੇ ਅੰਦਰ ਇੱਥੇ ਇੰਨਾ ਪਹੁੰਚ ਦੀ ਕੀ ਨੋਬਤ ਆ ਗਈ ਹੈ ਕਿ ਸਾਨੂੰ ਲੀਗਲ ਫਾਈਟ ਕਰਨਾ ਪੈ ਰਿਹਾ ਆਪਣੀ ਮੈਡੀਕਲ ਹੈਲਪ ਦੇ ਲਈ ਆਪਣੀ ਸਿਹਤ ਦੀ ਦੇਖਭਾਲ ਕਰਨ ਦੇ ਲਈ ਜਾਂ ਇਵਨ ਕਿ ਆਪਣਾ ਥਾੜਾ ਕਰਨ ਦੇ ਲਈ ਇਹ ਪੰਜਾਬ ਦੇ ਅੰਦਰ ਵੀ ਜਿਹੜਾ ਇਹ ਜਿਹੜੀ ਪ੍ਰੋਬਲਮ ਹੈ ਕਾਫੀ ਵੱਧਦੀ ਜਾ ਰਹੀ ਹੈ ਅਸੀਂ ਜਾਣਦੇ ਹਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਆਸ਼ਰਮ ਬਣੇ ਹੋਏ ਨੇ ਆਸ਼ਰਮ ਦੇ ਅੰਦਰ ਅੱਜਕੱਲ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਗਿਣਤੀ ਬਹੁਤ ਵੱਧਦੀ ਜਾ ਰਹੀ ਹੈ ਜਿਨ੍ਹਾਂ ਦੇ ਅੰਦਰ ਬਹੁਤ ਪੜੇ ਲਿਖਾ ਵਰਗ ਵੀ ਹੈ ਤੇ ਹਿਊਮਨ ਵਰਗ ਵੀ ਹੈਗਾ ਉਹਦੇ ਅੰਦਰ ਇਹ ਤੋਂ ਪਤਾ ਲੱਗਦਾ ਜਦੋਂ ਕਹਿੰਦੇ ਨੇ ਨਾ ਕਿ ਆਸ਼ਰਮ ਦੇ ਅੰਦਰ ਆਸ਼ਰਮ ਬਦਲੇ ਸ਼ੁਰੂ ਹੋ ਜਾਣ ਜਾਂ ਆਸ਼ਰਮ ਦੇ ਅੰਦਰ ਬੈਕਟਰੀ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਤਾਜ਼ਾ ਜਿਹੜੀ ਜੜੀ ਵਧਣੀ ਸ਼ੁਰੂ ਹੋ ਜਵੇ ਤੇ ਪਤਾ ਲੱਗਦਾ ਕਿ ਸਾਡਾ ਸਮਾਜ ਜਿਹੜਾ ਉਹ ਮੋਰਲੀ ਕਿੱਥੇ ਤੱਕ ਗਿਰ ਚੁੱਕਿਆ ਆ ਮੈਂ ਹਰ ਇੱਕ ਨੂੰ ਇਹ ਅਪੀਲ ਕਰਨਾ ਚਾਹੀਏ ਕਿ ਆਪਣੇ ਜਿਹੜੇ ਮਾਂ-ਬਾਪ ਐ ਇਹ ਨਹੀਂ ਸੋਚਣਾ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਸਾਨੂੰ ਮਿਲ ਗਈ ਆ ਹੁਣ ਸਾਨੂੰ ਲੋੜ ਨਹੀਂ ਆ ਇਹ ਪ੍ਰਾਪਰਟੀ ਜਿਹੜੀ ਆ ਰਿਵਰਸ ਵੀ ਹੋ ਸਕਦੀ ਆ ਮੇਰੇ ਕੋਲ ਬੜੇ ਕੇਸ ਆਏ ਨੇ ਜਿਨ੍ਹਾਂ ਨੂੰ ਅਸੀਂ ਇਨੀਸ਼ੀਏਟ ਕੀਤਾ ਆ ਜੋ ਕਿ ਬੱਚੇ ਨੇ ਪ੍ਰਾਪਰਟੀ ਲੈਂਡ ਤੋਂ ਬਾਅਦ ਉਹਨਾਂ ਨੂੰ ਘਰੋਂ ਕੱਢਿਆ ਅਸੀਂ ਉਹਨਾਂ ਨੂੰ ਰਿਵਰਸ ਕਰਾਉਣ ਦੀ ਵੀ ਸਾਡੇ ਕੋਲ ਕਾਨੂੰਨ ਦਾ ਦਾਰੇ ਦੇ ਅੰਦਰ ਵੀ ਇਹ ਰਾਈਟ ਹੈਗਾ ਔਰ ਅਸੀਂ ਉਹ ਕਰਾਵਾਂਗੇ ਬੱਚਿਆਂ ਨੂੰ ਜਿਹੜੇ ਆ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੋਰਲੀ ਜਿਹੜੀ ਆ ਤੁਹਾਡੀ ਰਿਸਪੋਨਸੀਬਿਲਟੀ ਇਹ ਆਪਣੇ ਪੇਰੈਂਟਸ ਨੂੰ ਦੇ ਪਾਲ ਕਰਨ ਦੀ ਹੈਗੀ ਔਰ ਇਹ ਜਿਹੜਾ ਕਾਨੂੰਨੀ ਸੋਚਦੇ ਨੇ ਵੀ ਨਹੀਂ ਕਰ ਸਕਦੇ ਉਹ ਬਾ ਬਾਗ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਇਸ ਤਰੀਕੇ ਨਾਲ ਬਾਹਰ ਕੱਢਿਆ ਗਿਆ ਉਹ ਕਮਿਸ਼ਨ ਦੇ ਅੰਦਰ ਆਉਣ ਸਾਨੂੰ ਅਪਰੋਚ ਕਰਨ ਅਸੀਂ ਉਹਨਾਂ ਦੀ ਪੂਰੀ ਸਹਾਇਤਾ ਕਰਾਂਗੇ ਔਰ ਜਿਹੜੀ ਪ੍ਰਾਪਰਟੀ ਉਹਨਾਂ ਨੇ ਦੇਤੀ ਆ ਉਹਨੂੰ ਰਿਵਰਸ ਵੀ ਕਰਾਂਗੇ ਔਰ ਇੱਥੇ ਨਾਲ ਨਾਲ ਮੇਰੀ ਇੱਕ ਅਪੀਲ ਵੀ ਹੈ ਬਜ਼ੁਰਗ ਪੇਰੈਂਟਸ ਦੇ ਲਈ ਕਿ ਜਿੰਦੇ ਜੀ ਆਪਣੀ ਜਿਹੜੀ ਪ੍ਰਾਪਰਟੀ ਹੈ ਤੁਸੀਂ ਕਦੇ ਵੀ ਪੂਰੀ ਦੀ ਪੂਰੀ ਪ੍ਰਾਪਰਟੀ ਬੱਚਿਆਂ ਦੇ ਨਾਂ ਨਹੀਂ ਲੁਵਾਉਣੀ ਚਾਹੀਦੀ ਨਹੀਂ ਤਾਂ ਕਦੇ ਇਹ ਨਹੀਂ ਕਿ ਹਰ ਕੋ ਇੱਕੋ ਜਿਹਾ ਹੁੰਦਾ ਪਰ ਕੁਝ ਜਿਹੜੇ ਬੱਚੇ ਨੇ ਉਹ ਜਿਹੜੇ ਆ ਉਹ ਵਾ ਇਸਤਰੀ ਕੇ ਦੇ ਹਾਲਾਤਾਂ ਦੇ ਵਿੱਚ ਪੈਦਾ ਹੋ ਜਾਂਦੇ ਨੇ ਕਿ ਵੀ ਜਿਹੜਾ ਇਹਨੂੰ ਘਰੋਂ ਕੱਢ ਦੋ ਸਾਨੂੰ ਨਹੀਂ ਚਾਹੀਦਾ ਆਪਣੇ ਉਹ ਕਹਿੰਦੇ ਨੇ ਕਿ ਅਸੀਂ ਸਾਡੀ ਹੁਣ ਆਪਣੀ ਫੈਮਲੀ ਹੋ ਗਈ ਅਸੀਂ ਆਪਣੀ ਫੈਮਲੀ ਨੂੰ ਦੇਖੀਏ ਕਿ ਆਪਣੇ ਪੇਰੈਂਟਸ ਨੂੰ ਦੇਖੀਏ ਇਹ ਬਹੁਤ ਹੀ ਜ਼ਿਆਦਾ ਇੱਕ ਕ੍ਰੂਤੀ ਹੈ ਸਾਡੇ ਸਮਾਜ ਦੀ ਜਿਸ ਨੂੰ ਕਿ ਠੀਕ ਕਰਨ ਦੀ ਲੋੜ ਹੈ ਔਰ ਜਿਹੜੇ ਮਾਪੇ ਇਸ ਟਾਈਮ ਦੇ ਬਜ਼ੁਰਗ ਹੈਗੇ ਨੇ ਉਹਨਾਂ ਦੇ ਨਾਲ ਖੜਨ ਦੀ ਲੋੜ ਹੈ ਔਰ ਉਹਨਾਂ ਦੇ ਜਿਹੜੇ ਉਹਨਾਂ ਦੇ ਹੱਕ ਨੇ ਉਹ ਪੂਰਾ ਦਿਲਾਉਣ ਦੇ ਲਈ ਕਮਿਸ਼ਨ ਦੇ ਅੰਦਰ ਮੈਂ ਪੂਰੀ ਵਚਨਬੱਧ ਹਾਂ ਕੋਈ ਵੀ ਬਜ਼ੁਰਗ ਮਾਪੇ ਜਿਹੜੇ ਨੇ ਉਹ ਮੈਨੂੰ ਅਪਰੋਚ ਕਰ ਸਕਦੇ ਨੇ ਅਗਰ ਉਹ ਐਸੀ ਕਿਸੇ ਹਾਲਾਤ ਦੇ ਅੰਦਰ ਪਾ ਦੇ ਨੇ ਹਰ ਹਫ਼ਤੇ ਮੈਂ ਤੁਹਾਡੇ ਰੂਬਰੂ ਹੁੰਦੀ ਰਵਾਂਗੀ ਔਰ ਹਰ ਹਫ਼ਤੇ ਇੱਕ ਨਾ ਇੱਕ ਪ੍ਰੋਬਲਮ ਜਿਹੜੀ ਸਮਾਜ ਦੇ ਅੰਦਰ ਚੱਲਦੀ ਜਾ ਰਹੀ ਹੈ ਉਸ ਦੇ ਬਾਰੇ ਆਪਾਂ ਡਿਸਕਸ ਕਰਦੇ ਰਵਾਂਗੇ ਅੱਜ ਵੀਰਾ ਜਿਹੜਾ ਮੁੱਦਾ ਸੀਗਾ ਇਹ ਬਜ਼ੁਰਗ ਮਹਿਲਾਵਾਂ ਨੂੰ ਲੈ ਕੇ ਬਜ਼ੁਰਗ ਪੇਰੈਂਟਸ ਨੂੰ ਲੈ ਕੇ ਸੀਗਾ ਔਰ ਬਹੁਤ ਜਲਦੀ ਨੈਕਸਟ ਵੀਕ ਮੈਂ ਇੱਕ ਹੋਰ ਟਾਪਿਕ ਦੇ ਤੇ ਤੁਹਾਡੇ ਨਾਲ ਰੂਬਰੂ ਦੀ ਰਵਾਂਗੀ ਔਰ ਜਿਹੜੀਆਂ ਮਾਤਾਵਾਂ ਜਾਂ ਪੈਨਾ ਬਾਹਰ ਬੈਠੀਆਂ ਨੇ ਬਹੁਤ ਦੂਰ ਨੇ ਉਹ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ ਮੈਂ ਉਹਨਾਂ ਨੂੰ ਇਹ ਕਹਾਂਗੀ ਕਿ ਸਾਡੇ ਜਿਹੜੇ ਕਮਿਸ਼ਨ ਦੀ ਈਮੇਲ ਹੈ ਔਰ ਕਮਿਸ਼ਨ ਜਿਹੜੇ ਨੰਬਰ ਨੇ ਉਹਦੇ ਉੱਤੇ ਆਪਣਾ ਪ੍ਰਸ਼ਨ ਵੀ ਭੇਜ ਸਕਦੇ ਹਾਂ ਔਰ ਉਹ ਜਿਹੜੇ ਲੈਟਰਸ ਨੇ ਪ੍ਰਸ਼ਨ ਨੇ ਮੈਂ ਅਗਲੇ ਸੈਸ਼ਨ ਤੋਂ ਬਾਅਦ ਹਰ ਐਟ ધ ਟਾਈਮ ਜਿੱਤੇ ਵੀ ਪ੍ਰਸ਼ਨ ਹੋਣਗੇ ਉਹਨਾਂ ਨੂੰ ਅ ਅਨਸਰ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਜਿੱਤੇ ਤੱਕ ਹੋ ਗਏ ਲੀਗਲ ਜਿਹੜੇ ਐਕਸ ਉਹਨਾਂ ਦੇ ਉੱਤੇ ਲੱਗ ਸਕਦੇ ਨੇ ਉਹਨਾਂ ਦੇ ਰਾਈਟਸ ਨੇ ਉਹਨਾਂ ਦੇ ਬਾਰੇ ਵੀ ਮੈਂ ਦੱਸਾਂਗੀ ਵੈਰੂ ਜੀ ਦਾ ਖਾਲਸਾ ਵੈਰੂ ਜੀ ਕੀ ਫਤ Thank you.